N R I ਭਰਾਵਾਂ ਨੂੰ ਮੇਰੀ ਬੇਨਤੀ ਆ, ਬੇਨਤੀ ਮੇਰੀ ਇਹ ਆ, ਤੁਹਾਨੂੰ ਸਾਰੀ ਗੱਲ ਸਮਝਾਵਾਂਗੇ, ਸਾਰੀ ਗੱਲ ਦੱਸਾਂਗੇ, ਸਾਰੀ ਗੱਲ ਸੁਣਨ ਦੇ ਧਿਆਨ ਨਾਲ ਸੁਣਿਓ ਗੱਲ। ਪਹਿਲਾਂ ਤਾਂ ਰੱਬ ਜਿੱਥੇ ਆਪਣੇ ਜਿਹੜੇ ਐਨ ਆਰ ਆਈ ਭਰਾ ਨੇ ਫੋਰਨ ਕੰਟਰੀ ਗਏ ਹੋਏ ਨੇ, ਰੱਬ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਸੁੱਖ ਸ਼ਾਂਤੀ ਬਖਸ਼ੇ ਔਰ ਤਰੱਕੀਆਂ ਬਖਸ਼ੇ। ਹੁਣ ਜਿਹੜੀ ਗੱਲ ਆਪਾਂ ਕਰਨ ਜਾ ਰਹੇ ਹਾਂ ਮੁੱਦੇ ਦੀ ਇਹ ਆ, ਵੀਡੀਓ ਜ਼ਿਆਦਾ ਲੰਬੀ ਵੀ ਨਾ ਬਣ ਜਾਵੇ ਅਤੇ ਡਰਾਈਵਰਾਂ ਦੇ ਪਹਿਲਾਂ ਮੈਂ ਗੱਲ ਕਹਿ ਦਿੰਦਾ, ਇਹ ਕੰਨ ਖੋਲ੍ਹ ਕੇ ਸੁਣ ਲਓ ਡਰਾਈਵਰ ਸਾਰੇ ਹੋ, ਸਾਰੇ ਡਰਾਈਵਰਾਂ ਨੂੰ ਕਹਿਣਾ ਮੈਂ, ਸਾਰੇ ਡਰਾਈਵਰਾਂ ਨੂੰ ਮੈਂ ਚੰਗੇ ਨਹੀਂ ਕਹੂੰਗਾ, ਸਾਰੇ ਡਰਾਈਵਰਾਂ ਨੂੰ ਮਾੜੇ ਵੀ ਨਹੀਂ ਕਹੂੰਗਾ। ਕੁਛ ਕੁ ਪਰਸੈਂਟ ਹੁੰਦੇ ਨੇ ਜਿਹੜੇ ਡਰਾਈਵਰ ਮਾੜੇ ਹੁੰਦੇ ਨੇ। ਹੁਣ ਐਨ ਆਰ ਆਈ ਵੀਰਾਂ ਦੀ ਗੱਲ ਕਰੀਏ, ਐਨ ਆਰ ਆਈ ਵੀਰਾਂ ਨੂੰ ਆਪਾਂ ਇਹ ਗੱਲ ਕਹਿੰਦੇ ਹਾਂ ਵੀ ਜੋ ਤੁਸੀਂ ਬਾਹਰੋਂ ਆਪਦੇ ਇੰਡੀਆ 'ਚ ਆਉਂਦੇ ਹੋ, ਵਾਪਸ ਆਉਂਦੇ ਹੋ, ਜਾਂ ਇੰਡੀਆ ਦੇ ਵਿੱਚ ਕਿਸੇ ਵੀ ਆਪਦੇ ਸ਼ਹਿਰ 'ਚ ਜਾਂ ਆਪਦੇ ਇਲਾਕੇ ਦੇ ਵਿੱਚ ਕਿਸੇ ਵੀ ਜਗ੍ਹਾ 'ਤੇ ਆਉਂਦੇ ਹੋ, ਤਾਂ ਤੁਸੀਂ ਆਪਦੇ ਪਿੰਡ ਦੀ ਗੱਡੀ ਜਾਂ ਆਪਦੇ ਸ਼ਹਿਰ ਦੀ ਗੱਡੀ ਬੁਲਾਇਆ ਕਰੋ। ਜੇ ਗੱਡੀ ਪੰਜ ਹਜ਼ਾਰ ਲੈਂਦੀ ਹੈ ਇੱਕ ਸਾਈਡ ਦਾ, ਵਨ ਸਾਈਡ ਦਾ ਪੰਜ ਹਜ਼ਾਰ ਲੈਂਦੀ ਆ, ਤਾਂ ਦੂਸਰੀ ਗੱਡੀ ਆ ਅਪ ਡਾਊਨ ਦਾ ਦਸ ਹਜ਼ਾਰ ਲੈਂਦੀ ਆ। ਤੁਸੀਂ ਦਸ ਹਜ਼ਾਰ ਦੇ ਦਿਆ ਕਰੋ, ਉਹ ਤੁਹਾਨੂੰ ਫਾਇਦੇ 'ਚ ਆ। ਕਿਉਂਕਿ ਜਿਹੜੀ ਇੱਕ ਡਰੋਪ ਵਾਲੀ ਗੱਡੀ ਹੁੰਦੀ ਆ, ਉਹਦੇ ਵਿੱਚ ਆਪਾਂ ਸਾਰਿਆਂ 'ਤੇ ਯਕੀਨ ਨਹੀਂ ਕਰ ਸਕਦੇ। ਯਕੀਨ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਿਵੇਂ ਹੁਣ ਸਾਰੇ ਡਰਾਈਵਰਾਂ ਦੇ ਵਿੱਚ ਸੌ ਪਰਸੈਂਟ ਡਰਾਈਵਰਾਂ ਦੇ ਵਿੱਚੋਂ ਦਸ ਪਰਸੈਂਟ ਡਰਾਈਵਰ ਅੱਜ ਕੱਲ੍ਹ ਗਲਤ ਹੋਣ ਲੱਗ ਗਏ। ਤੁਹਾਨੂੰ ਵੀ ਪਤਾ, ਸਾਰੇ ਡਰਾਈਵਰਾਂ ਨੂੰ ਚੰਗਾ ਨਹੀਂ ਕਹਿ ਸਕਦੇ, ਸਾਰੇ ਡਰਾਈਵਰਾਂ ਨੂੰ ਮਾੜਾ ਨਹੀਂ ਕਹਿ ਸਕਦੇ। ਅਤੇ ਉਹਦੇ ਵਿੱਚ ਹੁਣ ਗੱਲ ਇਹ ਹੈ ਵੀ ਜਿਹੜੇ ਫੋਰਨ ਕੰਟਰੀ ਤੋਂ ਆਉਂਦੇ ਨੇ ਐਨ ਆਰ ਆਈ ਭਰਾ, ਆਪਦੇ ਘਰਦਿਆਂ ਨੂੰ ਇਹ ਗੱਲ ਸਪੈਸ਼ਲ ਕਹਿਣ ਵੀ ਤੁਸੀਂ ਆਪਣੇ ਫਲਾਨੇ ਬੰਦੇ ਦੀ ਗੱਡੀ ਲੈ ਕੇ ਆਓ, ਤੁਸੀਂ ਧਮਕੇ ਤੁਸੀਂ ਧਮਕੇ ਬੰਦੇ ਦੀ ਗੱਡੀ ਨਾ ਲੈ ਕੇ ਜਾਓ। ਠੀਕ ਹੈ ਜੀ। ਉਹ ਜੇ ਗੱਡੀ ਵਾਲਾ ਦਸ ਹਜ਼ਾਰ ਰੁਪਏ ਲੈਂਦਾ, ਤੁਸੀਂ ਦਸ ਹਜ਼ਾਰ ਦੇ ਦਿਓ। ਮੈਂ ਇਹ ਨਹੀਂ ਕਹਿੰਦਾ ਮੈਂ ਵੀ ਡਰਾਈਵਰ ਦੀ ਕਰ ਦਿਆਂਗੇ ਅਤੇ ਜਾਂ ਫਿਰ ਆਪਾਂ ਤੁਹਾਡੀ ਕਰਦੇ ਹਾਂ, ਆਪਾਂ ਸੋ ਦੋਹਾਂ ਵਿੱਚ ਵਿਚਾਰ ਵਿੱਚ ਮਿਲਾ ਕੇ ਕਰਾਂਗੇ ਗੱਲ ਵੀ ਨਾ ਡਰਾਈਵਰ ਦੀ ਗਲਤੀ ਹੈ, ਨਾ ਐਨ ਆਰ ਆਈ ਭਰਾ ਦੀ ਗਲਤੀ ਹੈ। ਤੁਸੀਂ ਜੇ ਆਪਣਾ ਡਰਾਈਵਰ ਦਸ ਹਜ਼ਾਰ ਮੰਗਦਾ, ਤੁਸੀਂ ਉਹਨੂੰ ਅੱਠ ਦਸ ਹਜ਼ਾਰ ਜੋ ਵੀ ਆਪਣਾ ਜਿੱਥੇ ਖੜਦਾ ਕਰ ਲਓ। ਤੁਸੀਂ ਇੱਥੇ ਆ ਕੇ ਗਲਤੀ ਕਰ ਦਿੰਦੇ ਹੋ ਤਾਂ ਤੁਹਾਨੂੰ ਪਛਤਾਉਣਾ ਪੈ ਜਾਂਦਾ ਬਾਅਦ 'ਚ। ਨਾਲੇ ਆਪਾਂ ਇਹ ਆਪਣੇ ਖਾਸ ਬੰਦੇ ਦੀ ਗੱਡੀ ਆ, ਪਿੰਡ ਦੀ ਜਾਂ ਆਪਣੇ ਸ਼ਹਿਰ ਦੀ ਗੱਡੀ ਆ, ਆਪਣੇ ਨਜ਼ਦੀਕੀ ਬੰਦੇ ਦੀ ਗੱਡੀ ਆ, ਆਪਾਂ ਉਹਦੇ ਨਾਲ ਆਪਣੀ ਹਨੇਰੇ ਸਵੇਰੇ ਨੂੰ ਆਪਣੀ ਫੈਮਿਲੀ ਵੀ ਭੇਜ ਸਕਦੇ ਹਾਂ।
ਠੀਕ ਆ, ਤੁਹਾਨੂੰ ਸਾਰੀ ਗੱਲ ਦਾ ਇਹ ਪਤਾ ਹੋਣਾ ਗਾ ਵੀ ਤੁਹਾਨੂੰ ਮੈਂ ਕਿੱਥੇ ਕਹਿ ਗਿਆ ਸੀਗਾ, ਵੀ ਸਾਰੀ ਗੱਲ ਤੁਹਾਨੂੰ ਦੱਸਾਂ, ਤੁਸੀਂ ਆਪ ਸਮਝੋਗੇ। ਅਤੇ ਡਰਾਈਵਰਾਂ ਨੂੰ ਆਪਾਂ ਨੂੰ ਸਾਰਿਆਂ ਨੂੰ ਮਾੜਾ ਨਹੀਂ ਕਹੇਗਾ ਕਹਿਣਾ, ਨਾ ਹੀ ਆਪਾਂ ਸਾਰਿਆਂ ਨੂੰ ਚੰਗਾ ਕਹਿਣਾ। ਹੁਣ ਮੇਰੇ ਡਰਾਈਵਰ ਧਿਆਨ ਨਾਲ ਗੱਲ ਸੁਣ ਲੈਣ, ਕਿਉਂਕਿ ਵਿੱਚ ਡਰਾਈਵਰ ਇਹੋ ਜਿਹੇ ਨੇਗੇ ਜਿਹੜੇ ਗਲਤੀ ਕਰ ਜਾਂਦੇ ਨੇਗੇ। ਗਲਤੀ ਇੱਕ ਕਰਦਾ, ਭੁਗਤਣੀ ਸਾਰਿਆਂ ਨੂੰ ਪੈ ਜਾਂਦੀ ਆ। ਜੇ ਨੜਿਨਵੇਂ ਡਰਾਈਵਰ ਸਹੀ ਨੇ ਤਾਂ ਇੱਕ ਗਲਤ ਆ ਤਾਂ ਨੜਿਨਵੇਂ ਦੇ ਵਿੱਚੋਂ ਸੌ ਵਿੱਚ ਹੀ ਲੱਗ ਜਾਂਦਾ, ਸੌ ਡਰਾਈਵਰ ਪੂਰਾ। ਜਿਵੇਂ ਕਹਿੰਦੇ ਨੇ, ਇੱਕ ਮੱਝ ਲਿਬੜੀ ਹੋਈ ਹੈ, ਸਾਰੀਆਂ ਮੱਝਾਂ ਨੂੰ ਲਬੇੜ ਦਿੰਦੀ ਆ, ਉਹ ਕੰਮ ਹੋ ਜਾਂਦਾ ਵਾ। ਐਨ ਆਰ ਆਈ ਭਰਾਵਾਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਤੁਸੀਂ ਆਪਦੇ ਖਾਸ ਬੰਦੇ ਦੀ, ਆਪਦੇ ਪਿੰਡ ਦੀ ਜਾਂ ਆਪਣੇ ਸ਼ਹਿਰ ਦੀ ਗੱਡੀ, ਘਰ ਦੇ ਨਜ਼ਦੀਕੀ ਬੰਦੇ ਦੀ ਗੱਡੀ ਕਰਕੇ ਆਇਆ ਕਰੋ। ਠੀਕ ਆ ਜੀ, ਤਾਂ ਕਿ ਤੁਸੀਂ ਗਲਤੀ ਨਾ ਕਰਿਆ ਕਰੋ ਇੱਥੇ ਆ ਕੇ। ਇਹ ਮੈਂ ਤੁਹਾਨੂੰ ਮੈਸੇਜ।